ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਤੇ ਆਓ ਜੀ, ਅੱਜ ਤੁਹਾਨੂੰ ਇੱਕ ਹੋਰ ਨਵੀਂ ਪਿਆਰੀ ਜੀ ਕਹਾਣੀ ਸੁਣਾਉਣ ਜਾ ਰਹੇ ਹਾਂ। ਇਹ ਕਹਾਣੀ ਇੱਕ ਬਿੱਲੀ ਦੀ ਹੈ ਜੋ ਬਹੁਤ ਹੀ ਪਿਆਰੀ ਹੈ। ਬਿੱਲ ਬਿੱਲੀ ਦਾ ਨਾਮ ਕਾਟੋ ਸੀ। ਉਹ ਇੱਕ ਛੋਟੀ, ਪਿਆਰੀ ਤੇ ਚੁਸਤ ਬਿੱਲੀ ਸੀ। ਉਹ ਪਿੰਡ ਦੇ ਇੱਕ ਘਰ ਵਿੱਚ ਰਹਿੰਦੀ ਸੀ, ਜਿੱਥੇ ਉਸ ਦੇ ਮਾਲਕ ਮੰਗਤ ਰਾਮ ਤੇ ਉਸ ਦੇ ਪਰਿਵਾਰ ਵੱਸਦਾ ਸੀ। ਕਾਟੋ ਨੂੰ ਘਰ ਦੇ ਬੱਚੇ ਬਹੁਤ ਪਿਆਰ ਕਰਦੇ ਸਨ। ਉਹ ਕਦੇ-ਕਦੇ ਉਹਨਾਂ ਨਾਲ ਖੇਡਦੀ, ਕਦੇ ਕੰਧਾਂ 'ਤੇ ਚੜ੍ਹ ਜਾਂਦੀ ਤੇ ਕਦੇ ਚੂਹਿਆਂ ਦੇ ਪਿੱਛੇ ਦੌੜਦੀ ਰਹਿੰਦੀ। ਪਰ ਕਾਟੋ ਦੀ ਦਿਲਚਸਪੀ ਘਰ ਤੱਕ ਸੀਮਤ ਨਹੀਂ ਸੀ। ਉਹ ਹਰ ਰੋਜ਼ ਘਰ ਦੇ ਵਿਹੜੇ ਵਿੱਚ ਬੈਠ ਕੇ ਸੋਚਦੀ, ਕੁਝ ਹੋਰ ਵੀ ਹੋਣਾ ਚਾਹੀਦਾ, ਕੁਝ ਨਵਾਂ, ਕੁਝ ਮੇਰੀ ਮਨਪਸੰਦ ਦਾ। ਇੱਕ ਦਿਨ ਕਾਟੋ ਨੇ ਸੋਚਿਆ ਕਿ ਉਹ ਘਰ ਤੋਂ ਬਾਹਰ ਜਾਵੇਗੀ। ਉਹ ਚੁੱਪਚਾਪ ਗਲੀ ਵਿੱਚ ਨਿਕਲੀ ਤੇ ਖੇਤਾਂ ਦੀ ਤਰਫ ਦੂਰ ਨੂੰ ਤੁਰ ਪਈ। ਪਰ ਪਹਿਲੀ ਵਾਰ ਜਦੋਂ ਉਹ ਇੰਨੀ ਦੂਰ ਆਈ ਤਾਂ ਰਾਹ ਵਿੱਚ ਉਸ ਨੂੰ ਨਵੇਂ ਪਸ਼ੂ ਮਿਲੇ, ਜਿਵੇਂ ਕੁਝ ਕੁੱਤੇ, ਕੁਝ ਗਾਵਾਂ ਤੇ ਇੱਕ ਉੱਚੀ ਲੰਬੀ ਊਂਠ ਮਿਲੀ ਉਸ ਨੂੰ। ਉਹ ਜਦ ਖੇਤਾਂ ਵਿੱਚ ਗਈ ਤਾਂ ਇੱਕ ਚਿੜੀ ਵੀ ਉਸ ਦੇ ਕੋਲ ਆ ਕੇ ਬੋਲੀ, "ਕਿੱਥੇ ਚੱਲੀ ਐ ਬਿੱਲੀ ਰਾਣੀਏ?" ਕਾਟੋ ਨੇ ਕਿਹਾ, "ਮੈਂ ਦੁਨੀਆ ਦੇਖਣ ਆਈ ਹਾਂ।" ਚਿੜੀ ਨੇ ਹੱਸ ਕੇ ਕਿਹਾ, "ਫਿਰ ਚੱਲ, ਮੈਂ ਤੈਨੂੰ ਕੁਝ ਦਿਖਾਉਂਦੀ ਹਾਂ।" ਚਿੜੀ ਤੇ ਕਾਟੋ ਨੂੰ ਚਿੜੀ ਕਾਟੋ ਨੂੰ ਇੱਕ ਝੀਲ ਦੇ ਕੋਲ ਲੈ ਗਈ। ਝੀਲ ਦੇ ਕਿਨਾਰੇ ਇੱਕ ਬੱਤਖ ਬੈਠੀ ਸੀ। ਚਿੜੀ ਨੇ ਕਾਟੋ ਨੂੰ ਕਿਹਾ ਕਿ ਇਹ ਮੇਰੀ ਸਹੇਲੀ ਰੁਕਮਣੀ ਹੈ। ਕਾਟੋ ਨੇ ਰੁਕਮਣੀ ਨੂੰ ਵੇਖਿਆ ਤੇ ਪੁੱਛਿਆ, "ਤੂੰ ਇੱਥੇ ਕੀ ਕਰਦੀ ਐਂ?" "ਮੈਂ ਇੱਥੇ ਤੈਰਦੀ ਆਂ," ਰੁਕਮਣੀ ਨੇ ਜਵਾਬ ਦਿੱਤਾ। "ਮੈਂ ਮੱਛੀਆਂ ਫੜਦੀ ਹਾਂ ਤੇ ਆਸਮਾਨ ਦੀ ਚਮਕ ਵੇਖਦੀ ਹਾਂ।" ਕਾਟੋ ਨੇ ਵੀ ਸੋਚਿਆ ਕਿ ਉਹ ਵੀ ਕੁਝ ਨਵਾਂ ਕਰੇ। ਉਸ ਨੇ ਝੀਲ ਦੇ ਪਾਣੀ ਨੂੰ ਹੱਥ ਲਾਇਆ, ਪਰ ਉਸ ਨੂੰ ਪਾਣੀ ਚੰਗਾ ਨਹੀਂ ਲੱਗਿਆ। ਉਸ ਨੇ ਕਿਹਾ, "ਨਾ, ਇਹ ਮੇਰੇ ਲਈ ਨਹੀਂ।" ਉਹ ਹੱਸ ਕੇ ਬੋਲੀ। ਕਾਟੋ ਅੱਗੇ ਵਧੀ ਤਾਂ ਇੱਕ ਵੱਡੇ ਜੰਗਲ ਵਿੱਚ ਪਹੁੰਚ ਗਈ। ਉੱਥੇ ਇੱਕ ਬਹੁਤ ਵੱਡਾ ਕਾਲਾ ਕੁੱਤਾ ਰਹਿੰਦਾ ਸੀ। ਉਹ ਬਹੁਤ ਹੀ ਖ਼ਤਰਨਾਕ ਲੱਗਦਾ ਸੀ। ਉਹ ਹਮੇਸ਼ਾ ਇਹੀ ਬੋਲਦਾ ਰਹਿੰਦਾ ਸੀ ਕਿ ਇਹ ਮੇਰਾ ਇਲਾਕਾ ਏ। ਕੁੱਤੇ ਨੇ ਗੱਜ ਕੇ ਕਿਹਾ ਤਾਂ ਕਾਟੋ ਇਹ ਸੁਣ ਕੇ ਡਰ ਗਈ, ਪਰ ਉਸਨੇ ਹੌਸਲਾ ਰੱਖਿਆ। ਉਸਨੇ ਕਿਹਾ, "ਮੈਂ ਇੱਥੇ ਨਵਾਂ ਕੋਈ ਆਪਣਾ ਕੰਮ ਲੱਭਣ ਆਈ ਹਾਂ, ਲੜਾਈ ਕਰਨ ਲਈ ਨਹੀਂ ਆਈ।" ਕੁੱਤਾ ਹੱਸਿਆ, "ਅਸੀਂ ਬਿੱਲੀਆਂ ਨੂੰ ਪਿਆਰ ਨਹੀਂ ਕਰਦੇ, ਪਰ ਜੇ ਤੂੰ ਇੱਥੇ ਰਹਿਣਾ ਚਾਹੁੰਦੀ ਐਂ ਤਾਂ ਮੈਨੂੰ ਦੱਸ ਦੇ।
ਤੇ ਤੂੰ ਕੀ ਕਰ ਸਕਦੀ ਐਂ?" ਕਾਟੋ ਨੇ ਸੋਚਿਆ, "ਮੈਂ ਚੂਹਿਆਂ ਨੂੰ ਫੜ ਸਕਦੀ ਆਂ।" ਕੁੱਤੇ ਨੇ ਕਿਹਾ, "ਠੀਕ ਐ, ਜੇ ਤੂੰ ਮੇਰੀ ਵੱਡੀ ਮੁਸ਼ਕਲ ਹੱਲ ਕਰ ਦੇਵੇਂਗੀ ਤਾਂ ਮੈਂ ਤੈਨੂੰ ਇੱਥੇ ਰਹਿਣ ਦੇਵਾਂਗਾ।" ਕੁੱਤੇ ਨੇ ਕਾਟੋ ਨੂੰ ਦੱਸਿਆ ਕਿ ਉਸ ਜੰਗਲ ਵਿੱਚ ਬਹੁਤ ਸਾਰੇ ਚੂਹੇ ਨੇ ਜੋ ਹਰ ਜਗ੍ਹਾ ਦਾਣਾ-ਪਾਣੀ ਖਾ ਜਾਂਦੇ ਨੇ ਉਹਨਾਂ ਦਾ। ਕਾਟੋ ਨੇ ਥੋੜ੍ਹੀ ਜੁਗਤ ਲਗਾਈ। ਉਸ ਨੇ ਇੱਕ ਥਾਂ ਉੱਤੇ ਰੋਟੀਆਂ ਰੱਖੀਆਂ ਤੇ ਉਹਨਾਂ ਉੱਤੇ ਆਪਣੀ ਤੇਜ਼ ਨਜ਼ਰ ਰੱਖੀ। ਜਿਵੇਂ ਹੀ ਚੂਹੇ ਆਏ, ਉਹ ਇੱਕ ਦੂਜੇ ਦੀਆਂ ਲੱਤਾਂ ਵਿੱਚ ਫਸ ਗਏ, ਕਿਉਂਕਿ ਕਾਟੋ ਨੇ ਉੱਥੇ ਇੱਕ ਛੋਟਾ ਜਿਹਾ ਜਾਲ ਵਿਛਾਇਆ ਹੋਇਆ ਸੀ। ਜਦੋਂ ਚੂਹੇ ਉਸ ਵਿੱਚ ਫਸ ਗਏ, ਕੁੱਤੇ ਨੇ ਇਹ ਦੇਖ ਕੇ ਖੁਸ਼ੀ ਨਾਲ ਕਾਟੋ ਨੂੰ ਜੰਗਲ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ। ਪਰ ਕਾਟੋ ਨੇ ਜੰਗਲ ਵਿੱਚ ਥੋੜ੍ਹੇ ਜਿਹੇ ਦਿਨ ਗੁਜ਼ਾਰੇ। ਅਖੀਰ ਉਸ ਨੂੰ ਆਪਣੇ ਪੁਰਾਣੇ ਘਰ ਦੀ ਯਾਦ ਆਉਣ ਲੱਗੀ। ਉਸ ਨੂੰ ਆਪਣੇ ਮਾਲਕ ਤੇ ਉਹਦੇ ਬੱਚਿਆਂ ਤੇ ਆਪਣੇ ਆਰਾਮਦਾਇਕ ਗੱਦੇ ਦੀ ਵੀ ਯਾਦ ਆਈ। ਫਿਰ ਉਹ ਆਪਣੇ ਵਾਪਸ ਪਿੰਡ ਨੂੰ ਜਾਣ ਲਈ ਤੁਰ ਪਈ। ਉਸ ਨੇ ਕੁੱਤੇ ਤੋਂ ਇਜਾਜ਼ਤ ਲਈ ਤੇ ਉਸ ਦਾ ਧੰਨਵਾਦ ਕੀਤਾ ਤੇ ਜੰਗਲ ਵਿੱਚੋਂ ਆਪਣੇ ਘਰ ਵੱਲ ਨੂੰ ਤੁਰ ਪਈ। ਰਸਤੇ ਵਿੱਚ ਉਸ ਨੂੰ ਫਿਰ ਕਈ ਪਸ਼ੂ ਪੰਛੀ ਮਿਲੇ, ਚਿੜੀ ਵੀ ਮਿਲੀ ਤੇ ਉਸਨੇ ਚਿੜੀ ਦਾ ਵੀ ਧੰਨਵਾਦ ਕੀਤਾ। ਤੇ ਫਿਰ ਉਸ ਤੋਂ ਬਾਅਦ ਉਹ ਆਪਣੇ ਘਰ ਪਹੁੰਚ ਗਈ ਤਾਂ ਬੱਚੇ ਉਸ ਨੂੰ ਵੇਖ ਕੇ ਉੱਚੀ ਆਵਾਜ਼ ਵਿੱਚ ਚੀਕਣ ਲੱਗੇ, "ਕਾਟੋ ਵਾਪਸ ਆ ਗਈ।" ਇਹ ਦੇਖ ਕੇ ਸਾਰੇ ਬੱਚੇ ਬਹੁਤ ਖੁਸ਼ ਹੋਏ। ਮੰਗਤ ਰਾਮ ਨੇ ਵੀ ਉਸ ਨੂੰ ਆਪਣੀ ਗੋਦੀ ਵਿੱਚ ਚੁੱਕ ਲਿਆ ਤੇ ਉਸ ਲਈ ਨਵਾਂ ਦੁੱਧ ਲਿਆ ਕੇ ਉਸ ਨੂੰ ਦਿੱਤਾ ਪੀਣ ਲਈ। ਕਾਟੋ ਨੇ ਸੋਚਿਆ, ਘਰ ਤੋਂ ਸੁੰਦਰ ਹੋਰ ਕੁਝ ਨਹੀਂ। ਮੇਰੀ ਇਹ ਯਾਤਰਾ ਤਾਂ ਚੰਗੀ ਸੀ, ਪਰ ਮੇਰਾ ਇਹ ਘਰ ਸਭ ਤੋਂ ਵਧੀਆ ਏ। ਤੇ ਹੁਣ ਉਸਨੇ ਫੈਸਲਾ ਕੀਤਾ ਕਿ ਉਹ ਕਦੇ ਵੀ ਇਸ ਘਰ ਨੂੰ ਛੱਡ ਕੇ ਨਹੀਂ ਜਾਵੇਗੀ ਤੇ ਉਹ ਹਮੇਸ਼ਾ ਆਪਣੇ ਘਰ ਦੇ ਵਿੱਚ ਹੀ ਰਹੇਗੀ। ਇਹ ਦੇਖ ਕੇ ਮਾਲਕ ਘਰ ਦਾ ਤੇ ਘਰ ਦੇ ਸਾਰੇ ਬੱਚੇ ਬਹੁਤ ਖੁਸ਼ ਹੋਏ। ਕਾਟੋ ਪਹਿਲਾਂ ਦੀ ਤਰ੍ਹਾਂ ਉਹਨਾਂ ਨਾਲ ਹੱਸ ਕੇ ਖੇਡਣ ਲੱਗੀ ਤੇ ਸਾਰੇ ਬੱਚੇ ਵੀ ਕਾਟੋ ਨਾਲ ਖੇਡ ਕੇ ਬਹੁਤ ਖੁਸ਼ ਸਨ। ਹੁਣ ਕਾਟੋ ਆਪਣੇ ਮਾਲਕ ਦੇ ਨਾਲ ਰਹਿੰਦੀ ਤੇ ਆਪਣੇ ਘਰ ਦੇ ਉਸ ਬੱਚਿਆਂ ਦੇ ਨਾਲ ਰਹਿੰਦੀ ਤੇ ਕਾਟੋ ਆਪਣੇ ਪਰਿਵਾਰ ਵਿੱਚ ਆ ਕੇ ਬਹੁਤ ਖੁਸ਼ ਸੀ। ਤੇ ਤੁਹਾਨੂੰ ਅੱਜ ਦੀ ਇਹ ਕਹਾਣੀ ਜੇ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ।